ਬਹੁਤ ਬਹੁਤ ਧੰਨਵਾਦ ਹੈ। ਤੇ ਅਗਲੀ ਕਾਰਵਾਈ ਆਰੰਭ ਕਰਨ ਤੋਂ ਪਹਿਲਾਂ ਆਪਾਂ ਜਿਹੜਾ ਪ੍ਰਧਾਨਗੀ ਮੰਡਲ ਹੈ, ਉਸ ਨੂੰ ਪੂਰੀ ਤਰ੍ਹਾਂ ਸਜਾਵਾਂਗੇ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਨੇਕ ਸਿੰਘ ਜੀ ਢੋਟ, ਇਹਨਾਂ ਨੂੰ ਅਸੀਂ ਪਟਿਆਲਾ ਨਿਵਾਸੀ ਨਹੀਂ ਕਹਿੰਦੇ, ਸੁਨਾਮ ਦੇ ਹੀ ਨੇ, ਇੱਥੋਂ ਦੇ ਜੰਮਪਲ ਨੇ ਤੇ ਖਾਸ ਕਰਕੇ ਇਸ ਸਾਹਿਤ ਸਭਾ ਦੇ ਨਾਲ ਇਹਨਾਂ ਦਾ ਲਗਾਓ ਕੋਈ ਅੱਜ ਦਾ ਨਹੀਂ, ਪੁਰਾਣਾ ਹੈ। ਜੇ ਤੁਸੀਂ ਮੇਰੀ ਗੱਲ ਸੁਣੋ, ਮੇਰੇ ਤਾਂ ਪ੍ਰੇਰਨਾ ਸਰੋਤ ਨੇ। ਤੇ ਇਹ ਜੇ ਪਿਛਲੇ ਇਸੇ ਮਹੀਨੇ ਦੇ ਅੰਦਰ ਆ, ਮੇਰੀ ਇੱਕ ਕਿਤਾਬ ਅ, ਬਾਜ ਅੱਖ, ਉਸ ਵੇਲੇ ਵੀ ਇਹਨਾਂ ਦੇ ਹੱਥੋਂ ਆਪਾਂ ਉਹਦਾ ਲੋਕ ਅਰਪਣ ਕਰਵਾਇਆ ਸੀਗਾ। ਇਹ ਬਹੁਤ ਅਪਣੱਤ ਰੱਖਦੇ ਨੇ ਸੁਨਾਮ ਨਾਲ, ਸੁਨਾਮ ਦੀ ਸਾਹਿਤ ਸਭਾ ਨਾਲ, ਸੁਨਾਮ ਦੀਆਂ ਜਥੇਬੰਦੀਆਂ ਦੇ ਨਾਲ। ਸੋ ਇਹਨਾਂ ਦੇ ਉੱਤੇ ਸਾਨੂੰ ਫਖਰ ਹੈ, ਸਾਨੂੰ ਮਾਣ ਹੈ। ਅਸੀਂ ਜਦੋਂ ਵੀ ਇਹਨਾਂ ਨੂੰ ਸੱਦਾ ਦਿੰਦੇ ਹਾਂ, ਉਸ ਸੱਦੇ ਦੇ ਉੱਤੇ ਇਹ ਚਾਈਂ ਚਾਈਂ ਸਾਡੇ ਦਰਮਿਆਨ ਹਾਜ਼ਰ ਹੁੰਦੇ ਨੇ। ਸੋ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਮੈਂ ਜੀ ਆਇਆਂ ਆਖਦਾ, ਜਿਹੜੇ ਐਡੀ ਦੂਰ ਤੋਂ ਚੱਲ ਕੇ ਸਾਡੇ ਦਰਮਿਆਨ ਪਹੁੰਚੇ ਨੇ ਤੇ ਮੁੱਖ ਮਹਿਮਾਨ ਨੇ ਅੱਜ ਸਾਡੇ ਸਮਾਗਮ ਦੇ। ਇਸ ਦੇ ਨਾਲ ਨਾਲ ਮੈਂ ਬੇਨਤੀ ਕਰਦਾ ਸ਼ਹੀਦ ਊਧਮ ਸਿੰਘ ਕੰਬੋਜ ਯਾਦਗਾਰ ਕਮੇਟੀ ਦੇ ਪ੍ਰਧਾਨ ਸਰਦਾਰ ਕੇਸਰ ਸਿੰਘ ਜੀ ਹੋਰਾਂ ਨੂੰ ਕਿ ਉਹ ਵੀ ਪ੍ਰਧਾਨਗੀ ਮੰਡਲ ਦੇ ਅੰਦਰ ਬਿਰਾਜਣ ਦੀ ਕਿਰਪਾਲਤਾ ਕਰਨ। ਇਹਨਾਂ ਦੇ ਨਾਲ ਨਾਲ ਸਾਡੇ ਵਿਸ਼ੇਸ਼ ਮਹਿਮਾਨ ਹੋਣਗੇ ਅੱਜ ਇਸ ਸਮਾਗਮ ਦੇ ਅੰਦਰ ਡਾਕਟਰ ਰਤਨ ਸਿੰਘ ਜੀ ਸੰਧੇ, ਡੀਐਮਐਸ ਜਿਹੜੇ ਹੈਗੇ ਨੇ, ਉਹ ਚੰਦ ਮਿੰਟਾਂ ਦੇ ਅੰਦਰ ਪਹੁੰਚ ਰਹੇ, ਕਿਉਂਕਿ ਕਹਿੰਦੇ ਸਾਡੇ ਕੋਲ ਮਰੀਜ਼ ਬੈਠੇ ਨੇ, ਉਹਨਾਂ ਦਾ ਦਵਾਈ ਦੱਪਾ ਦੇ ਕੇ ਵਿਹਲਾ ਹੋ ਕੇ ਫਿਰ ਮੈਂ ਪਹੁੰਚ ਰਿਹਾ। ਤੇ ਇਸ ਪ੍ਰਧਾਨਗੀ ਮੰਡਲ ਦੇ ਅੰਦਰ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਉਹ ਹਾਜ਼ਰ ਨੇ। ਤੇ ਸਾਡੇ ਕੋਲੇ ਤੀਸਰੀ ਕੁਰਸੀ ਵਿਹਲੀ ਹੈ ਇਸ ਵੇਲੇ। ਮੈਂ ਭਾਰਤ ਹਰੀ ਜੀ ਨੂੰ ਬੇਨਤੀ ਕਰਦਾ ਕਿ ਉਸ ਦੇ ਉੱਤੇ ਬਿਰਾਜਮਾਨ ਹੋਣ ਦੀ ਕਿਰਪਾਲਤਾ ਕਰਨ।
ਐ ਹੋ ਜਾਓ।
ਇਹਦੇ ਨਾਲ ਨਾਲ ਸਾਡੇ ਲੌਂਗੋਵਾਲ ਤੋਂ ਪਹੁੰਚੇ ਨੇ ਵਿੱਕੀ ਜੀ, ਕਮਲਜੀਤ ਸਿੰਘ ਵਿੱਕੀ, ਜਿਨ੍ਹਾਂ ਬਾਰੇ ਤੁਸੀਂ ਸੁਣਿਆ ਵੀ ਹੋਇਆ ਇਹ ਉੱਥੇ ਬਾਬਾ ਫਰੀਦ ਐਜੂਕੇਸ਼ਨ ਮੈਮੋਰੀਅਲ ਵੈਲਫੇਅਰ ਸੁਸਾਇਟੀ ਚਲਾ ਰਹੇ ਨੇ, ਜਿਸ ਦੇ ਅੰਦਰ ਲੜਕੀਆਂ ਨੂੰ ਸਿਲਾਈ, ਕਢਾਈ, ਕੰਪਿਊਟਰ, ਲਾਇਬ੍ਰੇਰੀ, ਇਸ ਤਰ੍ਹਾਂ ਦੇ ਕੋਰਸ ਉੱਥੇ ਕਰਵਾਏ ਜਾ ਰਹੇ ਨੇ ਤੇ ਬਹੁਤ ਅਪਣੱਤ ਦੇ ਨਾਲ ਇਹ ਪਿਛਲੇ ਲੰਮੇ ਸਮੇਂ ਤੋਂ ਇਹ ਸਮਾਜ ਸੇਵਾ ਕਰਦੇ ਆ ਰਹੇ ਨੇ।
ਓਕੇ, ਓਕੇ ਬਣ ਗਿਆ।
ਤੇ ਇਸ ਤਰੀਕੇ ਦੇ ਨਾਲ ਇੱਕ ਮੈਂ ਬੇਨਤੀ ਕਮਲਜੀਤ ਵਿੱਕੀ ਜੀ ਨੂੰ ਕਰਦਾ ਕਿ ਉਹ ਵੀ ਪ੍ਰਧਾਨਗੀ ਮੰਡਲ ਦੇ ਅੰਦਰ ਆ ਕੇ ਸੁਸ਼ੋਭਿਤ ਹੋਣ ਦੀ ਕਿਰਪਾਲਤਾ ਕਰਨ। ਸ਼ਹੀਦ।
ਰਾਮ ਮੁਹੰਮਦ ਸਿੰਘ ਆਜ਼ਾਦ ਕਲੱਬ ਦੇ ਸਰਦਾਰ ਕਰਨੈਲ ਸਿੰਘ, ਸਰਦਾਰ ਅਵਤਾਰ ਸਿੰਘ ਜੀ ਪਹੁੰਚੇ ਨੇ। ਇਹਨਾਂ ਦੇ ਸਾਥੀ ਉਹ ਪਹੁੰਚਣ ਮੇਰੇ ਨਾਂ ਦਿਮਾਗ 'ਚ ਨਿਕਲ ਰਿਹਾ। ਜੀ ਆਇਆਂ ਨੂੰ। ਮੀਤ ਸਕਰੌਤੀ ਜੀ ਪਹੁੰਚੇ ਨੇ। ਸਰਦਾਰ ਦਲਵਾਰ ਸਿੰਘ ਜੀ ਚੱਟੇ ਸ਼ੇਖਵਾਂ, ਅ, ਜਿਨ੍ਹਾਂ ਦੇ ਪਿੱਛੇ ਆਪਾਂ ਇੱਕ ਕਿਤਾਬ ਅ, ਉੱਤੇ ਗੋਸ਼ਟੀ ਸਾਂਝੀ ਜੀ ਕੀਤੀ ਸੀ, ਉਸ ਵੇਲੇ ਪਹੁੰਚੇ ਨੇ। ਸਰਦਾਰ ਹਰਜਸ ਸਿੰਘ ਜੀ, ਜਿਹੜੇ ਡਾਕਟਰ ਅੰਬੇਦਕਰ ਸਭਾ ਦੇ ਪ੍ਰਧਾਨ ਨੇ, ਉਹ ਪਹੁੰਚੇ ਨੇ। ਜੀ ਆਇਆਂ ਨੂੰ। ਤੇ ਜਿਤਨੇ ਵੀ ਸਰਦਾਰ ਦੇਵ ਸਿੰਘ ਜੀ ਪ੍ਰਧਾਨ, ਸਾਬਕਾ ਪ੍ਰਧਾਨ ਗੁਰਦੁਆਰਾ ਗੋਬਿੰਦ ਕਰ ਕੋਕੋ ਮਾਜਰੀ, ਅ, ਸਰਬਜੀਤ ਨਮੋਲ ਜੀ ਪਹੁੰਚੇ ਨੇ, ਡਾਕਟਰ ਮਲਕੀਤ ਸਿੰਘ ਪਹੁੰਚੇ ਨੇ, ਡਾਕਟਰ ਸਰਦਾਰ ਹਰਦਿਆਲ ਸਿੰਘ ਜੀ ਪਹੁੰਚੇ ਨੇ। ਕਿਹਦਾ ਕਿਹਦਾ ਨਾਮ ਲਵਾਂ, ਜਿਤਨੇ ਵੀ ਸਾਥੀ ਪਹੁੰਚੇ ਨੇ, ਉਹਨਾਂ ਦਾ ਸਾਰਿਆਂ ਦਾ ਪਹੁੰਚਣਾ ਸਾਡੀਆਂ ਸਿਰ ਮੱਥੇ ਹੈ। ਸਾਰਿਆਂ ਨੂੰ ਤਹਿ ਦਿਲ ਤੋਂ ਇੱਕ ਵਾਰ ਫੇਰ ਜੀ ਆਇਆਂ ਆਖਦੇ ਹਾਂ ਤੇ ਪ੍ਰਧਾਨਗੀ ਮੰਡਲ ਦੀ ਆਗਿਆ ਦੇ ਨਾਲ ਅੱਜ ਦਾ ਇਹ ਸਮਾਗਮ ਸ਼ੁਰੂਆਤ ਕਰਦੇ ਹਾਂ। ਪਹਿਲਾਂ ਕੁਝ ਰਚਨਾਵਾਂ ਸੁਣਾਂਗੇ, ਸਾਂਝੀਆਂ ਕਰਾਂਗੇ। ਉਸ ਤੋਂ ਬਾਅਦ ਆਪਾਂ ਜਿਹੜਾ ਪੁਸਤਕ ਲੋਕ ਅਰਪਣ ਕਰਨੀ ਹੈ, ਉਸ ਤੋਂ ਬਾਅਦ ਉਹ ਕਾਰਜ ਦੀ ਆਪਾਂ ਆਰੰਭਤਾ ਕਰਾਂਗੇ। ਇੱਕ ਵਾਰ ਫੇਰ ਅ, ਕੋਈ ਇੱਦਾਂ ਨਾ ਸਮਝੋ ਕਿ ਮੇਰਾ ਨਾਂ ਨਹੀਂ ਲਿਆ ਗਿਆ। ਤੁਹਾਡੇ ਸਾਰਿਆਂ ਦੇ ਚਿਹਰੇ, ਤੁਹਾਡੇ ਸਾਰਿਆਂ ਦੇ ਨਾਂ ਮੇਰੇ ਦਿਲ ਉੱਤੇ ਇਸ ਵੇਲੇ ਲਿਖੇ ਗਏ ਨੇ, ਲਿਖੇ ਪਏ ਨੇ, ਪਰ ਪੜ੍ਹ ਕੇ ਸੁਣਾਉਣ ਦੀ ਗੱਲ ਘਾਟ ਹੈ, ਹੋਰ ਕੁਛ ਨਹੀਂ। ਸਾਰਿਆਂ ਦਾ ਫੇਰ ਇੱਕ ਵਾਰ ਧੰਨਵਾਦ। ਤੇ ਸਭ ਤੋਂ ਪਹਿਲਾ ਸੱਦਾ ਮੈਂ ਸਰਦਾਰ ਸਰਬਜੀਤ ਅਨ- ਨਮੋਲ ਜੀ ਨੂੰ ਦਿੰਦਾ, ਜਿਨ੍ਹਾਂ ਦਾ ਰਚਨਾਵਾਂ ਅਸੀਂ ਪੜ੍ਹਦੇ ਸੁਣਦੇ ਰਹਿੰਦੇ ਹਾਂ ਤੇ
ਉਹ ਤੋਂ ਬਾਅਦ ਵਕੀਲ ਨੇ ਜਾਣਾ।
ਉਹਨਾਂ ਨੂੰ ਸੱਦਾ, ਉਹ ਆਪਣੀ ਰਚਨਾ ਤੁਹਾਡੇ ਨਾਲ ਸਾਂਝੀ ਕਰਨਗੇ। ਇਹਨਾਂ ਤੋਂ ਬਾਅਦ ਬੇਨਤੀ ਹੈ ਸਾਡੇ ਐਡਵੋਕੇਟ ਸਾਹਿਬ ਰਮੇਸ਼ ਕੁਮਾਰ ਜੀ, ਇਹ ਸਮੇਂ 'ਚੋਂ ਸਮਾਂ ਕੱਢ ਕੇ ਆਏ ਨੇ ਤੇ ਇਹਨਾਂ ਦੀ ਮਜਬੂਰੀ ਸਮਝਦੇ ਹੋਏ ਇਹਨਾਂ ਤੋਂ ਬਾਅਦ ਇਹ ਆਪਣੇ ਵਿਚਾਰ ਸਾਂਝੇ ਕਰਨਗੇ। ਆਓ ਜੀ ਨਮੋਲ ਜੀ।
ਬਹੁਤ ਹੀ ਸਤਿਕਾਰਯੋਗ ਸਾਹਿਤਕਾਰ ਸਾਥੀਓ, ਪ੍ਰਧਾਨਗੀ ਮੰਡਲ, ਇਨਕਲਾਬੀ ਸਲਾਮ। ਅੱਜ ਫਾਦਰ ਡੇ ਹੈ, ਬਾਪੂ ਦਾ ਦਿਨ ਹੈ, ਉਹਦੇ ਤੇ ਮੈਂ ਚਾਰ ਕੁ ਲਾਈਨਾਂ ਲਿਖੀਆਂ। ਬਾਪੂ ਵਰਗਾ ਯਾਰ ਨਹੀਂ ਕੋਈ, ਬਾਪੂ ਵਰਗਾ ਯਾਰ ਨਹੀਂ ਕੋਈ, ਮਾਂ ਜਿਹਾ ਪਿਆਰ ਨਹੀਂ ਕੋਈ। ਜਿੱਥੇ ਬਾਪੂ ਖੜ ਜਾਂਦਾ, ਉੱਥੇ ਹੋਰ ਤਿਆਰ ਨਹੀਂ ਕੋਈ, ਉੱਥੇ ਹੋਰ ਤਿਆਰ ਨਹੀਂ ਕੋਈ। ਬਾਪੂ ਜਿਹਾ ਬਟੂਆ ਏ, ਬਾਪੂ ਜਿਹਾ ਬਟੂਆ ਏ, ਜੋ ਹਾਰ ਦਾ ਮਿਆਰ ਨਹੀਂ, ਜੋ ਹਾਰ ਦਾ ਮਿਆਰ ਨਹੀਂ। ਬਾਪੂ ਦੇ ਮੁੜਕੇ ਜਿਹਾ ਕੀਮਤੀ ਸ਼ਿੰਗਾਰ ਨਹੀਂ, ਕੀਮਤੀ ਸ਼ਿੰਗਾਰ ਨਹੀਂ। ਕਿਰਤ ਨੂੰ ਸਲੂਟ ਕਰਾਂ, ਚੰਗਾ ਕੋਈ ਵਿਚਾਰ ਨਹੀਂ, ਚੰਗਾ ਕੋਈ ਵਿਚਾਰ ਨਹੀਂ। ਦੁੱਖ ਸੁੱਖ ਸਾਂਝਾ ਸਾਡਾ, ਮੰਗਵਾਂ ਕੋਈ ਯਾਰ ਨਹੀਂ, ਮੰਗਵਾਂ ਕੋਈ ਯਾਰ ਨਹੀਂ। ਦਿਲ ਨੂੰ ਦਿਲਾਸਾ ਦੇਵੇ ਬਾਪੂ ਜਿਹਾ ਦਿਲਦਾਰ ਨਹੀਂ, ਬਾਪੂ ਜਿਹਾ ਦਿਲਦਾਰ ਨਹੀਂ।
ਘੂਰੀ ਵੱਟ ਗਾਲ ਕੱਢੇ, ਘੂਰੀ ਵੱਟ ਗਾਲ ਕੱਢੇ, ਬਾਪੂ ਜਾ ਦੁਲਾਰ ਨੀ, ਬਾਪੂ ਜਾ ਦੁਲਾਰ ਨੀ। ਕੋਲ ਭਾਵੇਂ ਧੇਲਾ ਹੈ ਨੀ, ਕੋਲ ਭਾਵੇਂ ਧੇਲਾ ਹੈ ਨੀ, ਬਾਪੂ ਤੋਂ ਇਨਕਾਰ ਨੀ, ਬਾਪੂ ਤੋਂ ਇਨਕਾਰ ਨੀ। ਰੋਂਦਾ ਕਦੇ ਤੱਕਿਆ ਨਾ, ਰੋਂਦਾ ਕਦੇ ਤੱਕਿਆ ਨਾ, ਰਹਿੰਦਾ ਵੀ ਬਿਮਾਰ ਨੀ, ਰਹਿੰਦਾ ਵੀ ਬਿਮਾਰ ਨੀ। ਜੀਤ ਬਣ ਬਾਪੂ ਤੈਨੂੰ, ਜੀਤ ਬਣ ਬਾਪੂ ਤੈਨੂੰ, ਲੱਭਣਾ ਉਹ ਯਾਰ ਨੀ, ਲੱਭਣਾ ਉਹ ਯਾਰ। ਧੰਨਵਾਦ।
ਆ ਕੁਰਸੀ ਲੈ।